ਖਾਲਸਾ ਜੀਓ, ਅੱਜ ਉਹ ਬਚਨ ਪੂਰੇ ਕਰਨ ਦਾ ਸਮਾਂ ਆ ਗਿਆ। ਵੈਰੀ 10 ਲੱਖ ਦੀ ਫੌਜ ਲੈ ਕੇ ਆਇਆ ਏ। ਵਜ਼ੀਰ ਖਾਨ ਨੇ ਅੱਖ ਚੁੱਕੀ ਹੈ ਕਿ ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਚਾਹੁੰਦਾ ਹੈ ਕਿ ਮੈਂ ਜਿੰਦਾ ਪਕੜਨਾ। ਅੱਜ ਸਵਾ ਸਵਾ ਲੱਖ ਦੇ ਨਾਲ ਲੜਨ ਦਾ ਸਮਾਂ ਆ ਗਿਆ ਹੈ। ਖਾਲਸੇ ਨੇ ਫਿਰ ਰਸਤਾ ਖੋਲ੍ਹਿਆ। ਵਜ਼ੀਰ ਖਾਨ ਸੋਚਦਾ ਸੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਿੱਖ, ਦੋ ਸਾਹਿਬਜ਼ਾਦੇ ਤੇ ਇੱਕ ਗੁਰੂ ਪਾਤਸ਼ਾਹ ਜੀ ਆਪ। ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਦੀ ਕੱਚੀ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਇਹਨਾਂ ਨੇ ਖਾਲਸੇ ਨੂੰ ਤਕੀਦ ਕੀਤੀ, ਕਹਿੰਦੇ ਖਾਲਸਾ ਜੀ, ਅੱਜ ਸਮਾਂ ਆ ਗਿਆ ਏ, ਇੱਕ ਇੱਕ ਸਿੰਘ ਜਿਹੜਾ ਸਵਾ ਸਵਾ ਲੱਖ ਦੇ ਨਾਲ ਜਿਹੜਾ ਏ ਅੱਜ ਮੁਕਾਬਲਾ ਕਰੇਗਾ। ਵਜ਼ੀਰ ਖਾਨ ਨੇ ਸੋਚਿਆ ਸਿੰਘ ਗਿਣਤੀ ਦੇ ਵਿੱਚ ਥੋੜੇ ਨੇ। ਇਹਨੇ ਮਲੇਰਕੋਟਲੇ ਦੇ ਨਵਾਬਾਂ ਨੂੰ ਵੰਗਾਰਿਆ, ਜਿਨ੍ਹਾਂ ਦੇ ਵਿੱਚੋਂ ਮੋਹਰੀ ਸਨ ਨਾਹਰ ਖਾਂ, ਗਨੀ ਖਾਂ, ਖਵਾਜਾ ਮਰਦੂਦ। ਇਹਨੇ ਇਹਨਾਂ ਨੂੰ ਆਖਿਆ, ਕਹਿੰਦੇ ਤੁਸੀਂ ਘਰਾਂ ਦੇ ਵਿੱਚ ਹੀ ਫੜ੍ਹਾਂ ਮਾਰਨ ਜੋਗੇ ਸੋ ਕਿ ਅਸੀਂ ਜਾਵਾਂਗੇ, ਕਲਗੀਧਰ ਪਾਤਸ਼ਾਹ ਜੀ ਨੂੰ ਪਕੜ ਕੇ ਲੈ ਕੇ ਆਵਾਂਗੇ। ਅੱਜ ਕਹਿੰਦੇ ਤੁਹਾਡੀ ਉਹ ਮਰਦਾਨਗੀ ਕਿੱਥੇ ਗਈ? ਅੱਜ ਉਹ ਤੁਹਾਡੀ ਇਹ ਪੌੜੀ ਤੋਂ ਹੇਠਾਂ ਡਿੱਗਾ ਖਵਾਜਾ ਮਰਦੂਦ, ਜਾ ਕੇ ਵਜ਼ੀਰ ਖਾਨ ਦੇ ਕੋਲ ਜਾ ਕੇ ਦੱਸਦਾ ਏ, ਵਜ਼ੀਰ ਖਾਨ ਦੇ ਕੋਲ, ਕਹਿੰਦੇ ਵਜ਼ੀਰ ਖਾਨ ਨੇ ਜਦੋਂ ਭੰਗਾਣੀ ਦਾ ਜੰਗ ਜਿੱਤਿਆ, ਮੇਰੇ ਪਾਤਸ਼ਾਹ ਜੀ ਨੇ ਜੰਗ ਜਿੱਤਣ ਦੀ ਖੁਸ਼ੀ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਦਾ ਨਾਂ ਜਿਹੜਾ ਹੈ ਉਸ ਸਮੇਂ ਅਜੀਤ ਰੱਖਿਆ ਸੀ। ਮੇਰੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਨੇ ਕੋਲ। ਇਹਦਾ ਤੀਸਰਾ ਜਰਨੈਲ, ਜਿਹਨੂੰ ਖਵਾਜਾ ਖਿਜਰ ਵੀ ਆਖਿਆ ਜਾਂਦਾ ਏ, ਜਿਹਦਾ ਨਾਂ ਖਵਾਜਾ ਮਰਦੂਦ ਵੀ ਆਖਿਆ ਜਾਂਦਾ ਏ। ਸਾਧ ਸੰਗਤ, ਇਹ ਜਦੋਂ ਵੇਖਿਆ ਇਹਨੇ ਕਿ ਨਾਹਰ ਖਾਂ ਮਾਰਿਆ ਗਿਆ, ਗਨੀ ਖਾਂ ਮਾਰਿਆ ਗਿਆ, ਖਵਾਜਾ ਮਰਦੂਦ ਕੰਧ ਉਹਲੇ ਹੋ ਕੇ ਆਪਣੀ ਜਾਨ ਬਚਾ ਕੇ ਚਲਾ ਗਿਆ ਏ। ਬਾਪੂ ਸੋਹਣ ਸਿੰਘ ਜੀ ਸੀਤਲ ਲਿਖਦੇ ਨੇ, ਕਹਿੰਦੇ ਉੱਚਾ ਹੋਇਆ ਜਾਂ ਬਨੇਰਿਓ ਨਾਰ ਖਾਂ ਝੱਟ ਲਿਆ ਬਾਜਾਂ ਵਾਲੇ ਨੇ। ਤੇ ਆਏ, ਉਹਨਾਂ ਦੇ ਹੱਥ ਚੁੰਮੇ ਨੇ। ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ ਚੂਮਾ ਕਭੀ ਹਲਕੂਮ ਕਭੀ ਦਹਿਨ ਚੂਮਣੇ ਬੈਠੇ, ਜਬ ਗੁਰੂ ਜੀ 35 ਆਏ ਤੋ ਚਰਨ ਚੂਮਣੇ ਬੈਠੇ। ਕਹਿੰਦੇ ਜਦੋਂ ਗੁਰੂ ਪਾਤਸ਼ਾਹ ਜੀ ਉੱਪਰੋਂ ਦੀ ਹੋ ਕੇ ਚਰਨਾਂ ਵਾਲੇ ਪਾਸੇ ਆਏ ਤੇ ਚਮਕੌਰ ਦੀ ਕੰਧੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹੀਂ ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ, ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਜੋ ਤਿਆਰ ਹੋ ਚੁੱਕੀਆਂ ਵਾ ਉੱਤੇ ਗੁੰਬਦ ਤੋਂ ਲੱਗਣ ਵਾਸਤੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ, ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ। ਲਗਭਗ 200-250, 250 ਬਾਅਦ 200-250 ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੀ ਪ੍ਰੇਮ ਨਾਲ, ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਕਿਰਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ। ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਗੁਰਾਂ ਨੂੰ ਪੁੱਤਰਾਂ ਦਾ ਦਾਨੀ।